ਸੰਤਰੇ ਦੇ ਨਾਲ, ਨਵੀਂ ਸੁਨਿਆਰਾ।
ਹਾਂ।
ਉਹ ਯਾਰ, ਉਹ ਵੀਰ ਇੰਨਾ ਸੋਹਣਾ ਉਹਨੇ ਸਰੀਰ ਬਣਾਇਆ, ਜਿਮ ਵਾਲਾ ਮੁੰਡਾ ਐ, ਉਹਨੂੰ ਵੀਡੀਓ ਬਣਾਉਣੀ ਚਾਹੀਦੀ ਐ ਮੋਟੀਵੇਸ਼ਨ ਵਾਲੀਆਂ ਵੀ ਮੈਂ ਹਨਾ ਜਿਸਮ ਬਣਾਇਆ, ਤੁਸੀਂ ਵੀ ਬਣਾਓ, ਸਵੇਰੇ ਉੱਠੋ, ਡੰਡ ਬੈਠਕਾਂ ਲਾਓ। ਉਹ ਤੇ ਭਰਾ ਮੇਰਾ 24 ਘੰਟੇ ਫੀਮ ਖਾਧੀ, ਮੈਂ ਨਾਗਣੀ ਖਾਧੀ, ਤੇ ਉਹਦਾ ਡੈਡੀ ਵੀ ਦਾਰੂ ਦੀਆਂ ਵੀਡੀਓ ਬਣਾਉਂਦਾ ਰਹਿੰਦਾ ਯਾਰ।
ਦਾਰੂ ਦੀਆਂ, ਸਾਰੀ ਪ੍ਰੋਫਾਈਲ ਦਾਰੂ ਨਾਲ ਭਰੀ ਐ, ਜਿੱਦਾਂ ਰੋਇਲ ਸਟੈਗ ਵਾਲੇ ਨੇ ਸਪਾਂਸਰ ਦਿੱਤੀ ਹੁੰਦੀ ਡੈਡੀ ਨੂੰ। ਡੈਡੀ ਕਦੇ ਪੈਗ ਚੱਕਦਾ ਉਧਰੋਂ ਦਾਰੂ, ਕਦੇ ਠੇਕੇ ਤੋਂ ਚੱਕਦਾ, ਕਦੇ ਯਾਰਾਂ ਦੋਸਤਾਂ ਨਾਲ ਬੈਠਾ ਹੁੰਦਾ ਐ। ਜੇ ਡੈਡੀ ਇਦਾਂ ਦਾ ਐ, ਉਹਦਾ ਮੁੰਡਾ ਕਿੱਦਾਂ ਦਾ? ਮੁੰਡਾ ਤੁਹਾਨੂੰ ਪਤਾ ਹੀ ਫਿਰ ਕੀ ਕਰਦਾ।
ਮੈਨੂੰ ਤੇ ਉਹਦੇ ਪਿਤਾ ਸ਼੍ਰੀ ਜੀ ਬਹੁਤ ਸਿਆਣੇ ਲੱਗਦੇ ਨੇ, ਦਸਤਾਰ ਸਜਾਉਂਦੇ ਨੇ, ਦਾੜ੍ਹਾ ਪ੍ਰਕਾਸ਼ ਹੋਇਆ ਐ। ਪਰ ਉਹ ਪਤਾ ਨਹੀਂ ਕਿਉਂ ਯਾਰ, ਉਹਨਾਂ ਨੂੰ ਕੋਈ ਰਿਸ਼ਤੇਦਾਰ ਸੱਜੇ ਖੱਬੇ ਵੀ ਨਹੀਂ ਸਮਝਾਉਂਦਾ ਵੀ ਅੰਕਲ ਜੀ, ਇਦਾਂ ਦੇ ਕੰਮ ਨਾ ਕਰੋ, ਰੀਲਾਂ ਬਣਾਓ, ਅੱਛੀਆਂ ਰੀਲਾਂ ਬਣਾਓ।
ਰੀਲਾਂ ਬਹੁਤ ਅੱਛੀਆਂ ਬਣਾ ਰਹੇ ਨੇ, ਅਗਲੇ ਗਏ ਨੇ ਥਾਈਲੈਂਡ ਘੁੰਮਣ।
ਉਹ ਯਾਰ ਬਾਹਰ ਵੇਖ ਕੇ ਤੇ ਪਾਗਲ ਹੋ ਜਾਂਦੇ। ਹੁਣ ਫਰੈਸ਼ੀ ਵੀ ਹੈ, ਕਿੰਨੀਆਂ ਕੁ ਰੀਲਾਂ ਵੇਖੀਆਂ ਤੁਸੀਂ ਇਹਦੀਆਂ? ਅਸੀਂ ਵੀ ਇੱਥੇ ਘੁੰਮੇ ਯੂਰਪ, ਕੋਈ ਨਹੀਂ, ਮਤਲਬ ਕਿ ਚਲੋ ਹੋਈ ਜ਼ਰੂਰੀ ਕੋਈ ਪਾ ਦਿੱਤੀ।
ਇੱਕ ਹੀ ਕੱਪੜੇ 'ਚ ਭੈਣ ਚੋ ਫੇਰ ਗਾਲ ਨਿਕਲ ਗਈ।
ਫੈਮਿਲੀ ਸ਼ੋਅ ਵੇ।
ਚਲੋ ਇੱਥੇ ਨਾ ਬੀਪ ਤੁਸੀਂ ਲਾਉਣੀ ਨਹੀਂ ਹੁੰਦੀ, ਕਹਿ ਦੇਣਾ ਹੁੰਦਾ ਬੀਪ ਲਾਉਣੀ ਨਹੀਂ। ਇੱਕ ਹੀ ਕੱਪੜੇ 'ਚ ਕਿੰਨੀਆਂ ਵੀਡੀਓ ਬਣਾਈ ਜਾ ਰਹੇ ਨੇ। ਤੇ ਇੱਕ ਹੋਰ ਮੈਂ ਇਹਨਾਂ ਦੀ ਰੀਲ ਦੇਖੀ, ਗਲੇ 'ਚ ਖੰਡਾ ਪਾਇਆ, ਚਲੋ ਹਨਾ ਸਿੱਖੀ ਦਾ ਖੰਡਾ ਪਾਇਆ ਗਲੇ 'ਚ, ਤੇ ਦਾਰੂ ਚੱਕ ਕੇ, ਬੀਅਰ ਚੱਕ ਕੇ
ਉਹ ਆਨੰਦਪੁਰ ਸਾਹਿਬ ਗਿਆ, ਉਹ ਕਿਹੜੀ ਤੂੰ ਮੈਨੂੰ ਕੱਲ੍ਹ ਰੀਲ ਦਿਖਾਈ?
ਆਨੰਦਪੁਰ ਸਾਹਿਬ ਜਾ ਰਿਹਾ, ਅੱਗੇ ਹਨਾ ਨਿਸ਼ਾਨ ਸਾਹਿਬ ਲੱਗਾ ਐ, ਉਹਦੇ ਰੀਲ 'ਚ ਗਾਣਾ ਚੱਲ ਰਿਹਾ, ਅਸੀਂ ਵੈਰੀ ਪੱਖੀ ਦੇ ਖੁੱਡਾਂ ਵਿੱਚ ਪਾੜ ਕੇ, ਪਤਾ ਨਹੀਂ ਕੀ ਕੀ ਯਾਰ, ਮਤਲਬ ਕਿ ਜਾਣ ਜਾਣ ਕੇ ਫਿਰ ਇਹ ਦਲਜੀਤ ਵਾਲੀ ਚੜਾਉਣ ਵਾਲੀ ਗੱਲ ਹੋ ਗਈ ਨਾ।
ਯਾਰ
ਲੋਕੀ ਤੁਹਾਨੂੰ ਗਾਲਾਂ ਪੈ ਰਹੀਆਂ ਨੇ, ਤੁਹਾਨੂੰ ਪਤਾ ਐ, ਫਿਰ ਵੀ ਜਾਣ ਜਾਣ ਕੇ ਕੰਮ ਉਹ ਕਰਨੇ ਕਿ ਹੋਰ ਪੈਣ।
ਯਾਰ, ਆਨੰਦਪੁਰ ਸਾਹਿਬ ਜਾ ਰਹੇ ਹੋ ਦਸਮ ਪਾਤਸ਼ਾਹ ਦੇ ਘਰ, ਤੇ ਕੋਈ ਮਰਿਆਦਾ ਰੱਖੋ ਯਾਰ ਤੁਸੀਂ। ਮੈਂ ਵੇਖੀ ਤੇਰੀ ਰੀਲ ਨਵੀਂ ਭਾਜੀ, ਬੜੇ ਗਲਤ ਇਸ਼ਾਰੇ ਕਰ ਰਿਹਾ, ਉਹ ਲਿਰਿਕਸ ਹੀ ਬੜੇ ਗੰਦੇ ਜਿਹੇ ਨੇ ਉਹ ਗਾਣੇ ਦੇ।
ਇੱਕ ਸਾਡੀ ਵੀ ਰੀਲ ਵਾਇਰਲ ਹੋ ਰਹੀ ਐ, ਜਿੱਥੇ ਆਪਾਂ ਗੁਰਦੁਆਰੇ ਗਏ ਸੀ ਰਿਪਨ ਖੁਸ਼ੀ ਨਾਲ। ਉੱਥੇ ਵੀ ਚੱਲ ਲੋਕਾਂ ਦੀ ਗਲਤੀ ਆਪਾਂ ਕਿਹਾ ਕਵਰ ਕਰ ਦਈਏ, ਉੱਥੇ ਲੋਕੀ ਜੈਕਾਰਾ ਲਾ ਰਹੇ ਨੇ। ਜਦੋਂ ਆਪਾਂ, ਹਨਾ, ਉਦੋਂ ਇੰਨੇ ਲੋਕ ਸੀ, ਆਪਾਂ ਉੱਥੇ ਨਹੀਂ ਬੋਲ ਸਕੇ। ਇਹ ਜੈਕਾਰੇ ਵਾਲੀ ਤਾਂ ਗੱਲ ਹੀ ਨਹੀਂ ਸੀ।
ਜੈਕਾਰੇ ਵਾਲੀ ਗੱਲ ਹੀ ਨਹੀਂ ਸੀ। ਚਲੋ ਕੋਈ ਨਹੀਂ ਫਰੈਸ਼ੀ ਭਾਜੀ, ਇਹ ਗੱਲ ਤਾਂ ਤੇਰੇ ਵਾਲੀ ਸਹੀ, ਜੈਕਾਰੇ ਵਾਲੀ ਕੋਈ ਗੱਲ ਨਹੀਂ।
ਤੇ ਰੀਲਾਂ 'ਚ ਤਾਂ ਇੱਕ ਹੋਰ ਗਾਣਾ ਬੜਾ ਜ਼ਰੀਏ ਚੱਲ ਰਿਹਾ ਅੱਜ ਕੱਲ੍ਹ, ਇੱਕ ਲਾਈਨ ਚੱਲ ਰਹੀ ਹੈ, ਬਿੰਦੀ ਜੋਹਲ ਵਾਂਗੂ ਫਿਰਦਾ ਮੈਂ ਏਅਰਪੋਰਟਾਂ ਤੇ।
ਹਾਂ, ਬਿੰਦੀ ਜੋਹਲ ਮੇਰਾ ਭਰਾ ਬੱਬਰ ਸ਼ੇਰ। ਉਹ ਅਸਲ 'ਚ ਨਾ ਉਹ ਹਰ ਬੰਦਾ ਹੀ ਬਣਿਆ ਬਿੰਦੀ ਜੋਹਲ। ਬਿੰਦੀ ਜੋਹਲ ਦਾ ਇੱਕ ਨੈਗੇਟਿਵ ਪਾਰਟ ਵੀ ਹੈ, ਉਹ ਚੰਗਾ ਬੰਦਾ ਵੀ ਸੀ ਤੇ ਉਹਨੇ ਚੰਗੇ ਕੰਮ, ਅੱਛਾ ਬੰਦਾ ਵੀ ਸੀ। ਸੌਰੀ, ਕਿੱਦਾਂ ਗੱਲ ਕਹਿਣੀ ਮੈਂ?
ਅੱਛਾ ਬੰਦਾ ਵੀ ਸੀ ਤੇ ਪਰ ਉਹਦੇ ਨੈਗੇਟਿਵ ਇੰਪੈਕਟ ਵੀ ਹੈਗੇ ਸੀ।
ਹਾਂ, ਉਹਨੇ ਚੰਗੇ ਕੰਮ ਵੀ ਕੀਤੇ ਨੇ ਬਿੰਦੀ ਜੋਹਲ ਨੇ। ਜੇ ਬਿੰਦੀ ਜੋਹਲ ਦੀ ਕਾਪੀ ਕਰਨੀ ਨਾ, ਉਹਦੇ ਚੰਗੇ ਕੰਮਾਂ ਦੀ ਕਰੋ। ਉਹਨੇ ਚੰਗਾ ਕੰਮ ਪਤਾ ਕੀ ਕੀਤਾ ਐ? ਜਦੋਂ ਬਿੰਦੀ ਜੋਹਲ, ਮੈਂ ਪਹਿਲਾਂ ਦੱਸਦਾ, ਬਿੰਦੀ ਜੋਹਲ ਜਿਹੜੀ ਇਹ ਮਾਵਾਂ ਭੈਣਾਂ ਨੂੰ ਨਹੀਂ ਪਤਾ, ਸਾਨੂੰ ਹੁਣ ਪਤਾ ਲੱਗਾ ਆਹ ਦਿਨਾਂ 'ਚ, ਜਦੋਂ ਅਸੀਂ ਘੁੰਮਣੇ ਪਏ ਆਂ ਯੂਰਪ, ਸਾਨੂੰ ਹੁਣ ਪਤਾ ਲੱਗਾ ਸਾਨੂੰ ਮਾਵਾਂ ਭੈਣਾਂ ਬਹੁਤ ਵੇਖਦੀਆਂ ਨੇ। ਹਨਾ?
ਬਿਲਕੁਲ, ਬਿਲਕੁਲ, ਬਹੁਤ ਲੋਕ ਮਿਲੇ ਨੇ।
ਪੋਡਕਾਸਟ ਸਪੈਸ਼ਲ ਕਹਿੰਦੇ, "ਵੀਰੇ, ਅਸੀਂ ਤੁਹਾਡਾ ਪੋਡਕਾਸਟ ਵੇਖੀਦਾ, ਸਾਨੂੰ ਪੰਜਾਬ ਦੀ ਪਤਾ ਲੱਗ ਜਾਂਦੀ ਵੀ ਪੰਜਾਬ 'ਚ ਆਹ ਚੀਜ਼ਾਂ ਹੋ ਰਹੀਆਂ, ਪੂਰੀ ਦੁਨੀਆ ਤੇ ਜੰਗ ਕਿੱਥੇ ਲੱਗੀ ਏ, ਹੈਂ, ਕੌਣ ਜਿੱਤ ਰਿਹਾ, ਕੌਣ ਵੋਟਾਂ 'ਚ, ਕਿਹੜੀ ਨਵੀਂ ਫਿਲਮ ਆ ਗਈ।" ਕਹਿੰਦੇ, "ਤੁਹਾਨੂੰ ਪੋਡਕਾਸਟ ਸੋਹਣੇ ਲੱਗਦੇ।" ਇਸ ਕਰਕੇ ਨਾ ਮੈਂ ਥੋੜ੍ਹਾ ਜਿਹਾ ਐਕਸਪਲੇਨ ਕਰਦਾ, ਗੱਲ ਕਿਹਦੀ ਚੱਲਣ ਡਈ ਸੀ?
ਬਿੰਦੀ ਜੋਹਲ ਦੀ।
ਬਿੰਦੀ ਜੋਹਲ ਦੀ। ਬਿੰਦੀ ਜੋਹਲ ਹੋਇਆ ਇੱਕ ਗੈਂਗਸਟਰ, ਪੰਜਾਬੀ ਗੈਂਗਸਟਰ, ਪਰ ਕੈਨੇਡਾ 'ਚ ਹੋਇਆ, ਇੰਡੀਆ 'ਚ ਨਹੀਂ, ਕੈਨੇਡਾ 'ਚ ਹੋਇਆ। ਉਹ ਛੋਟਾ ਹੁੰਦਾ, 4 ਕੁ ਸਾਲ ਦਾ ਸੀ ਜਦੋਂ ਕੈਨੇਡਾ ਚੱਲ ਗਿਆ ਸੀ। ਤੇ ਇਹ ਉਹਨਾਂ ਦਿਨਾਂ ਦੀ ਗੱਲ ਹੈ ਜਦੋਂ ਨਾ ਕੈਨੇਡਾ ਦੇ ਵਿੱਚ ਪੰਜਾਬੀ ਘੱਟ ਸੀ ਤੇ ਗੋਰੇ ਨਾ ਉਹਨਾਂ ਨੂੰ ਵੇਖ ਕੇ, ਉਹਨਾਂ ਪੱਗ ਵੇਖ ਕੇ, ਦਾੜ੍ਹੀ ਵੇਖ ਕੇ ਤੇ ਨਫ਼ਰਤ ਕਰਦੇ ਸੀ ਉਹਨਾਂ ਨੂੰ, ਕਹਿੰਦੇ ਸੀ, "ਇੰਡੀਆ ਭੱਜ ਜਾਓ, ਸਾਡਾ ਦੇਸ਼ ਗੋਰਿਆਂ ਦਾ।" ਉਦੋਂ ਬਿੰਦੀ ਜੋਹਲ ਦਾ ਬੜਾ ਦਬਦਬਾ ਹੁੰਦਾ ਸੀ 1990 ਚ ਕੈਨੇਡਾ। ਤੇ ਮੈਂ ਤਾਂ ਇਸ ਕਰਕੇ ਕਿਹਾ ਵੀ ਬਿੰਦੀ ਜੋਹਲ ਦੇ ਅੱਛੇ ਕੰਮਾਂ ਨੂੰ ਫੋਲੋ ਕਰੋ, ਆਹ ਰੀਲਾਂ ਨਾ ਬਣਾਉਂਦੇ ਜਾਓ। ਅੱਛੇ ਕੰਮ ਉਹਦੇ ਇਹ ਸੀ ਕਿ ਜਦੋਂ ਵੀ ਕੋਈ ਧੀ ਭੈਣ ਨੂੰ ਗੋਰਾ ਤੰਗ ਕਰਦਾ ਸੀ ਨਾ, ਤੇ ਉਹ ਧੀ ਭੈਣ ਅੱਗੋਂ ਕਹਿੰਦੀ ਸੀ, "ਮੈਂ ਬਿੰਦੀ ਜੋਹਲ ਦੀ ਭੈਣ ਆ।" ਤੇ ਕੋਈ ਬੰਦਾ, ਕੋਈ ਗੋਰਾ ਉਹਨੂੰ ਟੱਚ ਨਹੀਂ ਸੀ ਕਰਦਾ, ਨਾ ਕਾਲਾ, ਕਿਉਂਕਿ ਬਿੰਦੀ ਜੋਹਲ ਉਹਨਾਂ ਪਿੱਛੇ ਜਾਂਦਾ ਸੀ, ਉਹਨਾਂ ਪੰਜਾਬੀਆਂ ਪਿੱਛੇ, ਜਿਹੜੇ ਪੰਜਾਬੀਆਂ ਨੂੰ ਦਿਨੇ ਗੋਰੇ ਘੇਰਦੇ ਸੀ ਤੇ ਜਾਂ ਡਰਾਉਂਦੇ ਧਮਕਾਉਂਦੇ ਸੀ ਵੀ ਗੋ ਬੈਕ ਇੰਡੀਆ, ਆਪਣੇ ਦੇਸ਼ 'ਚ ਜਾ, ਇੱਥੇ ਕੀ ਕਰਨ ਡਿਆ, ਸਾਡੀਆਂ ਨੌਕਰੀਆਂ ਖੋਹਣ ਡੇ ਤੁਸੀਂ, ਹੈਨਾ? ਫਿਰ ਬਿੰਦੀ ਜੋਹਲ ਜਿਹੜਾ ਕੋਈ ਸ਼ਿਕਾਇਤ ਲੈ ਕੇ ਆਉਂਦਾ ਸੀ ਨਾ ਕਿ ਵੀਰੇ ਅੱਜ ਇਹਨੇ ਮੈਨੂੰ ਕੰਮ ਤੇ ਘੇਰਿਆ ਜਾਂ ਸੜਕ ਤੇ ਬੱਸ ਅੱਡੇ ਤੇ ਘੇਰਿਆ, ਕੋਈ ਭੈਣ ਕਹਿੰਦੀ ਸੀ, ਬਿੰਦੀ ਜੋਹਲ ਦੇ ਪਿੱਛੇ ਜਾਂਦਾ ਸੀ, ਯਾਨੀ ਕਿ ਖੜਦਾ ਸੀ ਉਹ ਮਜ਼ਲੂਮਾਂ ਦੇ ਨਾਲ। ਖੜ ਸਕਦੇ ਤੁਸੀਂ?
ਕਿਸੇ ਨੇ ਨਹੀਂ ਖੜਨਾ ਇੱਥੇ।
ਬੜੇ ਨੇ ਵੱਡੇ।
ਜੋਹਲ ਇੰਨਾ ਅਸਲ 'ਚ ਨਹੀਂ ਏਅਰਪੋਰਟਾਂ ਤੇ ਘੁੰਮਿਆ ਜਿੰਨੇ ਨੇ ਘੁਮਾਤਾ ਏਅਰਪੋਰਟ।
ਯਾਰ ਬਿੰਦੀ ਜੋਹਲ ਛੱਡੋ, ਅੰਮ੍ਰਿਤਪਾਲ ਨੂੰ ਹੁਣੇ NSA ਲਾ ਕੇ ਸਾਲ ਕੁ ਪਹਿਲਾਂ, ਉਦੋਂ ਕੋਈ ਨਹੀਂ ਬੋਲਿਆ। ਕੋਈ ਬੋਲਿਆ? ਪਹਿਲਵਾਨ ਕੁੜੀਆਂ ਤੇ ਦਿੱਲੀ ਮੰਗਦੀਆਂ ਰਹੀਆਂ ਆਪਣਾ ਹੱਕ ਵੀ ਸਾਡੇ ਨਾਲ ਬਲਾਤਕਾਰ ਹੋਇਆ ਤੇ ਉਹ ਬੰਦੇ ਨੂੰ ਜੇਲ੍ਹ 'ਚ ਪਾਓ, ਉੱਥੇ ਕੋਈ ਨਹੀਂ ਬੋਲਿਆ।
ਤੇ ਜੇ ਕੋਈ ਬਗਾਨੇ ਦੇਸ਼ 'ਚ ਗੱਲ ਹੋ ਜੇ, ਆਲ ਆਈਜ਼ ਔਨ ਰਫਾ, ਇੱਕ ਦਿਨ 'ਚ ਸਟੋਰੀਆਂ ਪੈ ਜਾਂਦੀਆਂ ਨੇ ਸਾਰੇ। ਹਾਂ। ਤੇ ਤੁਸੀਂ ਆਪਣੇ ਦੇਸ਼ ਦੀ ਕਿੰਨੇ ਕੁ ਬਾਲੀਵੁੱਡ ਸੈਲੀਬ੍ਰਿਟੀ ਪਾਉਂਦੇ ਨੇ?
ਉਹ ਨਹੀਂ ਕਰਦੇ, ਨਹੀਂ ਕਰਦੇ। ਤੇ ਬਿੰਦੀ ਜੋਹਲ ਦੀ ਸਟੋਰੀ ਸੁਣਾਈਏ ਕਿ ਫਿਰ? ਚਲੋ ਹੁਣ ਵੋਟਾਂ ਦੀ ਗੱਲ ਹੈ, ਬਿੰਦੀ ਜੋਹਲ ਦੀ ਸਟੋਰੀ ਤੁਹਾਨੂੰ ਕਿਸੇ ਹੋਰ ਦਿਨ ਸੁਣਾਵਾਂਗੇ।
ਤੇ ਚਲੋ ਹੁਣ ਆਪਾਂ ਵੋਟਾਂ ਦੀ ਗੱਲ ਤੇ ਆ ਜਾਈਏ, ਕਿਉਂਕਿ ਮੇਨ ਇਲੈਕਸ਼ਨ ਦਾ ਮੁੱਦਾ ਚੱਲ ਰਿਹਾ ਤੇ ਇਲੈਕਸ਼ਨ ਕੱਲ੍ਹ ਹੈਗੀ ਹੈ, ਅੱਜ ਆਪਣਾ 31 ਨੂੰ ਐਪੀਸੋਡ ਆ ਜਾਣਾ ਹੈ, 1 ਤਰੀਕ ਨੂੰ ਇਲੈਕਸ਼ਨਾਂ ਨੇ। ਤੇ ਕੁਛ ਕੁਛ ਭਾਈ ਮੇਨ ਮੇਨ ਜਿਹੜੇ ਚਿਹਰੇ ਨੇ, ਹੌਟ ਸੀਟਾਂ ਨੇ, ਉਹਨਾਂ ਬਾਰੇ ਆਪਾਂ ਗੱਲ ਕਰ ਲਈਏ। ਤੇ ਮੈਂ ਗੱਲ, ਮੈਨੂੰ ਪਸੰਦ ਬੰਦਾ ਹੈ, ਮੈਨੂੰ ਨਹੀਂ ਪਤਾ ਸੀਗਾ ਕਿ ਅਗਲਾ ਕੈਨੇਡਾ ਦਾ ਵੀ PR ਹੈ। ਪਹਿਲਾਂ ਆਪਾਂ ਉਹਦੀ ਗੱਲ ਕਰਦੇ ਹਾਂ।
ਇਹ ਆਪਣਾ ਅਨਮੋਲ ਭਾਜੀ ਦੀ, ਕਰਮਜੀਤ ਕਰਮਜੀਤ ਅਨਮੋਲ ਦੀ।
ਕਰਮਜੀਤ ਅਨਮੋਲ ਦੀ।
ਅੱਛਾ, ਕਰਮਜੀਤ ਅਨਮੋਲ ਦੇ ਕੋਲ, ਦੱਸ ਦਈਏ ਪ੍ਰਾਪਰਟੀ ਪਹਿਲਾਂ ਦੱਸੀਏ?
ਪ੍ਰਾਪਰਟੀ ਦੱਸਦੇ ਆ, ਪਰ ਮੈਨੂੰ ਇੱਕ ਗੱਲ ਦੱਸੋ।
ਜੀ।
ਕਰਮਜੀਤ ਅਨਮੋਲ ਕੈਨੇਡਾ ਦਾ PR ਹੈ।
ਹਾਂਜੀ।
ਤੁਹਾਨੂੰ ਨਹੀਂ ਲੱਗਦਾ ਕਿ ਜਿਹੜਾ ਇਹ ਬੰਦੇ ਨੇ ਆਪਣੀ ਜਗ੍ਹਾ, ਹੁਣ ਮੈਂ ਜਾ ਕੇ ਕਹਾਂ ਇੰਡੀਆ ਦੀ ਵੋਟਾਂ 'ਚ, ਉਹਨੇ ਕਹਿਣਾ ਤੂੰ ਤਾਂ ਬਾਹਰ ਰਹਿੰਦਾ, ਤੂੰ ਵੋਟਾਂ ਕਦੋਂ ਖੜਨ ਆਇਆ ਇੱਥੇ? ਹੁਣ ਕਰਮਜੀਤ ਅਨਮੋਲ ਕੈਨੇਡਾ ਦੀ PR ਲੈ ਲਈ ਉਹਨੇ ਇੱਕ ਹਿਸਾਬ ਦੀ, ਠੀਕ ਹੈ, ਕਿਉਂਕਿ ਉਹਨੂੰ ਆਪਣਾ ਪਸੰਦ ਨਹੀਂ ਆਇਆ ਕੰਟਰੀ, ਬਾਹਰ ਦੀ PR ਲੈ ਲਈ ਉਹਨੇ। ਤੇ ਉਹ ਦੁਬਾਰਾ ਜਿੰਨੇ ਚਿਰ ਦੁਬਾਰਾ ਉਹ PR ਛੱਡ ਕੇ ਪੱਕੇ ਤਰੀਕੇ ਨਾਲ ਪੰਜਾਬ ਨਹੀਂ ਰਹਿੰਦਾ, ਤੁਹਾਨੂੰ ਨਹੀਂ ਲੱਗਦਾ ਕਿ ਓਨੇ ਚਿਰ ਤੱਕ ਉਹਨੂੰ ਵੋਟਾਂ 'ਚ ਨਹੀਂ ਖੜਨ ਦਾ ਮੌਕਾ ਮਿਲਣਾ ਚਾਹੀਦਾ?
ਉਹ ਤਾਂ ਤੇਰੀ ਗੱਲ ਸਹੀ ਹੈ, ਪਰ PR ਦਾ ਮਤਲਬ ਹੁੰਦਾ ਪਰਮਾਨੈਂਟ ਰੈਜ਼ੀਡੈਂਸ, ਹਨਾ? ਤੇ ਉਹਨੇ ਨਾਗਰਿਕਤਾ ਨਹੀਂ ਲਈ, ਪਾਸਪੋਰਟ ਤੇ ਨਹੀਂ ਨਾ ਲਿਆ।
ਪਰ PR ਦਾ ਵੀ ਕੈਨੇਡਾ ਦਾ ਇਹ ਰੂਲ ਹੈ ਮਹਾਰਾਜ ਕਿ ਪਿਛਲੇ 5 ਸਾਲਾਂ 'ਚ ਉਹਨੂੰ 3 ਸਾਲ ਜੇ ਕੈਨੇਡਾ ਰਵੇਗਾ, ਫਿਰ PR ਰੱਖੇਗਾ।
ਅੱਛਾ।
ਜੇ ਮਤਲਬ ਕਿ ਓਨੀ ਚਿਰ ਉਹਦੀ PR ਨਹੀਂ ਹੈ, ਮਤਲਬ ਕਿ ਉਹ ਪਿਛਲੇ 5 ਸਾਲਾਂ 'ਚੋਂ 3 ਸਾਲ ਆਲਰੇਡੀ PR ਰਿਹਾ ਹੋਣਾ ਉੱਥੇ ਕੈਨੇਡਾ, ਜੇ ਟਾਈਮ ਰਿਹਾ ਹੋਊਗਾ ਤਾਂ PR continue ਰਹਿੰਦੀ ਹੈ।
ਅੱਛਾ।
ਮਤਲਬ ਕਿ ਉਹ ਆਪਣੇ ਦੇਸ਼ ਨਾਲੋਂ ਜ਼ਿਆਦਾ ਦੇਸ਼ ਬਾਹਰਲੇ ਰਹਿ ਰਿਹਾ ਕੈਨੇਡਾ 'ਚ, ਤੇ ਤੁਹਾਨੂੰ ਨਹੀਂ ਲੱਗਦਾ ਕਿ ਬਾਹਰ ਦੀ PR ਵਾਲੇ ਬੰਦੇ ਨੂੰ ਨਹੀਂ ਵੋਟਾਂ 'ਚ ਖੜਨ ਦਾ ਮੌਕਾ ਮਿਲਣਾ ਚਾਹੀਦਾ?
ਇਹ ਲੋਕੀ ਪੁਆਇੰਟ ਚੱਕ ਰਹੇ ਨੇ ਤੇ ਉੱਥੇ ਕਹਿ ਰਹੇ ਨੇ ਮੈਂ ਕੰਮ ਤਾਂ ਇੱਥੇ ਦੇ ਕਰਨੇ।
ਡਿਪੈਂਡ ਏ ਬੰਦੇ ਬੰਦੇ ਤੇ, ਪਰ ਸਾਡਾ ਪੰਜਾਬੀਆਂ ਦਾ ਐਕਸਪੀਰੀਅੰਸ ਤੇ ਇਹੀ ਰਿਹਾ, ਅਸੀਂ ਜਿੰਨੇ ਬਾਲੀਵੁੱਡ ਐਕਟਰ ਜਿਤਾਏ ਨੇ, ਉਹ ਮੁੜ ਕੇ ਕਿਸੇ ਨੇ ਸਾਨੂੰ ਆਪਣੀ ਸ਼ਕਲ ਨਹੀਂ ਦਿਖਾਈ। ਸੰਨੀ ਦਿਓਲ ਵੇਖ ਲਓ, ਹੇਮਾ ਮਾਲਿਨੀ ਦੇਖ ਲਓ, ਵਿਨੋਦ ਖੰਨਾ, ਬੜੇ ਨੇ, ਬੜੀ ਲੰਬੀ ਲਿਸਟ ਏ। ਤੇ ਪਤਾ ਨਹੀਂ ਹੁਣ ਅਨਮੋਲ ਬੰਦਾ ਚੰਗਾ ਹੈ ਕਿ ਮਾੜਾ ਹੈ, ਤੇ ਹੁਣ
ਇਹ ਤਾਂ ਨਿਸ਼ੋ ਬਾਨੋ ਜਾਣਦੀ ਹੈ।
ਨਿਸ਼ੋ ਬਾਨੋ ਜਾਣਦੀ ਹੈ, ਜਿਹੜੀ ਕਹਿੰਦੀ ਮੈਂ ਰਾਤ ਦੇ 12-12, 1-1 ਵਜੇ ਤੱਕ ਰਹਿੰਦੀ ਸੀ ਕਰਮਜੀਤ ਅਨਮੋਲ ਨਾਲ। ਤੇ ਪਰ ਮੈਨੂੰ ਤਾਂ ਇਹੀ ਲੱਗਦਾ ਵੀ ਜਦੋਂ ਤੁਸੀਂ ਲੋਕਾਂ ਦੀ ਸੇਵਾ ਕਰਨ ਆਏ ਹੋ ਨਾ, ਫਿਰ ਬਾਕੀ ਦਰਵਾਜ਼ੇ ਬੰਦ ਕਰਕੇ ਆਓ, ਫਿਰ ਲੋਕਾਂ ਨੂੰ ਪੂਰਾ ਟਾਈਮ ਦੇਵੋ, ਕਿਉਂਕਿ
ਕਿਸੇ ਪੱਤਰਕਾਰ ਨੇ ਪੁੱਛਿਆ, ਕਹਿੰਦੇ ਤੁਸੀਂ ਆਪਣੀ ਫਿਲਮਾਂ ਜਾਰੀ ਰੱਖੋਗੇ? ਕਹਿੰਦਾ ਉਹ ਤਾਂ ਮੇਰਾ ਕਰਮ ਹੈ, ਉਹ ਤਾਂ ਮੈਂ ਥੋੜੀ ਬੰਦ ਨਹੀਂ ਕਰ ਸਕਦਾ, ਮੈਂ ਤਾਂ ਜਾਰੀ ਰੱਖੂੰਗਾ।
ਅੱਛਾ।
ਕਰਮਜੀਤ ਅਨਮੋਲ ਨੇ ਇਹ ਵੀ ਕਿਹਾ, ਫਿਲਮਾਂ ਜਾਰੀ ਰੱਖਾਂਗਾ।
ਇਹ ਕੀ ਫਿਰ? ਇਹ ਟਾਈਮ ਪਾਸ ਹੈ ਰਾਜਨੀਤੀ?
ਬਸ ਟਾਈਮ ਪਾਸ ਹੈ, ਸਾਈਡ ਜੋਬ ਹੈ, ਬਾਅਦ 'ਚ ਕੱਲ੍ਹ ਨੂੰ ਪੈਨਸ਼ਨ ਮਿਲ ਜੇਗੀ, ਫਿਲਮਾਂ ਦਾ ਕੀ ਪਤਾ ਕੱਲ੍ਹ ਨੂੰ ਚੱਲਣੀਆਂ ਕਿ ਨਹੀਂ ਚੱਲਣੀਆਂ।
ਔਖਾ ਇਹਦਾ। ਅੱਛਾ, ਇਹਨੇ ਪੇਪਰ ਭਰੇ ਨੇ?
ਹਾਂ, ਭਰੇ।
ਖੜਾ ਹੋਇਆ ਅਨਮੋਲ ਤੇ 12 ਪਾਸ ਇਹ ਬੰਦਾ ਹੈ। ਹਾਂਜੀ, 15 ਕਰੋੜ ਦੀ ਪ੍ਰਾਪਰਟੀ ਇਹਦੇ ਕੋਲ ਤੇ 3 ਕਰੋੜ ਇਹਨੇ ਦੇਣੇ ਨੇ ਕਿਸੇ ਨੂੰ ਉਧਾਰੇ।
ਬੈਂਕ ਲੋਨ ਜਾਂ ਕੁਛ।
ਬਿਲਕੁਲ।
ਜਾਂ ਘਰਾਂ ਦੇ ਲੋਨ।
ਹਾਂ, ਇਹ 15 ਕਰੋੜ। ਅਸੀਂ ਅੱਜ ਤੋਂ ਉਹਨਾਂ ਦੀ ਲਿਸਟਾਂ ਦੱਸ ਰਹੇ ਹਾਂ, ਜਿਹੜੇ ਬੰਦੇ ਮਸ਼ਹੂਰ ਮਸ਼ਹੂਰ ਖੜੇ ਨੇ ਵੋਟਾਂ ਤੇ, ਤੇ ਉਹਨਾਂ ਕੋਲ ਕਿੰਨੀ ਕੁ ਪ੍ਰਾਪਰਟੀ ਹੈ, ਕਿੰਨਾ ਕੁ ਸੋਨਾ, ਉਹ ਤੁਹਾਨੂੰ ਦੱਸ ਰਹੇ ਹਾਂ। ਅਨਮੋਲ ਨੇ ਸੋਨਾ ਨਹੀਂ ਸ਼ੋਅ ਕੀਤਾ, ਪਰ 15 ਕਰੋੜ ਇਹਦੇ ਹੈ ਵੇ, ਠੀਕ ਹੈ। ਅੱਗੇ ਆ ਗਏ ਆਪਣੇ ਸਿਮਰਨਜੀਤ ਸਿੰਘ ਮਾਨ। ਸਿਮਰਨਜੀਤ ਸਿੰਘ ਮਾਨ ਕੋਲ ਹੈਗੇ ਨੇ 12 ਕਰੋੜ ਰੁਪਏ ਤੇ 15 ਲੱਖ ਇਹਨਾਂ ਨੇ ਦੇਣਾ ਹੈ, ਜਿਹੜੇ ਵੀ ਫੜੇ ਨੇ ਕਿਸੇ ਕੋਲੋਂ, ਬੈਂਕ ਕੋਲੋਂ, ਜੋ ਵੀ ਲਾ ਲਓ।
ਗੱਡੀ ਦਾ ਲੋਨ ਕਰਾਇਆ, ਖੇਤ ਦਾ ਲੋਨ ਕਰਾਇਆ।
ਹਾਂ, ਗੱਡੀ ਦਾ ਲੋਨ ਹੈ। 15 ਲੱਖ ਦੇਣਾ ਹੈ, 12 ਕਰੋੜ ਦੀ ਪ੍ਰਾਪਰਟੀ ਹੈ ਤੇ 9 ਲੱਖ ਦਾ ਸੋਨਾ ਹੈ ਸਿਮਰਨਜੀਤ ਮਾਨ ਕੋਲ। ਤੇ ਉਸ ਤੋਂ ਬਾਅਦ ਆ ਜਾਓ ਆਪਣੇ ਭਾਈ ਅੰਮ੍ਰਿਤਪਾਲ ਜੀ ਕੋਲ, 10 ਪਾਸ ਨੇ, 18 ਲੱਖ ਰੁਪਇਆ ਕੈਸ਼ ਇਹਨਾਂ ਕੋਲ ਬੈਂਕ 'ਚ, ਬਸ ਕੋਈ ਸੋਨਾ ਨਹੀਂ, ਕੋਈ ਕੁਛ ਨਹੀਂ। ਤੇ 12 ਕੇਸ ਇਹਨਾਂ ਤੇ ਚੱਲ ਰਹੇ ਨੇ ਤੇ 20,000 ਰੁਪਇਆ ਇਹਨਾਂ ਕੋਲ ਕੈਸ਼ ਹੈ, ਠੀਕ ਹੈ। ਤੇ ਬਾਕੀ ਧਾਰਾਂ ਬੜੀਆਂ ਲਾਈਆਂ ਯਾਰ ਇਹਨਾਂ ਤੇ, 12 ਕੇਸ ਨੇ, ਵੇਖ, IPC 506, 212, ਬੜੇ
ਉਹ ਕੋਈ ਹਜੇ ਪ੍ਰੂਵ ਨਹੀਂ ਹੋਈਆਂ, ਕਨਵਿਕਟਡ ਨਹੀਂ ਹੈ, ਬਸ ਧਾਰਾਂ ਲੱਗੀਆਂ ਨੇ।
ਬਿਲਕੁਲ, ਧਾਰਾਂ ਲੱਗੀਆਂ। ਤੇ ਫਿਰ ਨੇ ਆਪਣੇ ਹੰਸਰਾਜ ਸਾਹਿਬ।
ਮੌਜ ਹੈ।
ਮੌਜ ਹੈ। ਉਹਨਾਂ ਕੋਲ ਨੇ 16 ਕਰੋੜ ਰੁਪਈਆ, ਇਹ ਵੀ 10 ਪਾਸ ਨੇ। 16 ਕਰੋੜ ਤੇ 7 ਕਰੋੜ ਰੁਪਈਆ ਇਹਨਾਂ ਨੇ ਦੇਣਾ ਬੈਂਕਾਂ ਬੂੰਕਾਂ ਦਾ, ਜਾਂ ਜਿਹਦੇ ਕੋਲ ਨਿੱਕੇ ਮੋਟੇ ਫੜੇ ਨੇ। 52 ਲੱਖ ਦਾ ਸੋਨਾ ਇਹਨਾਂ ਕੋਲ।
ਤਿੰਨ ਬੰਦਿਆਂ ਨੂੰ ਵੀ ਦੇਣੇ ਪੈਸੇ, ਉਹ ਵੀ ਹੈਗੇ ਨੇ ਵਿੱਚ।
ਹਾਂ, ਅਮਰੀਕ ਸਿੰਘ ਨੂੰ 50 ਲੱਖ ਦੇਣਾ ਹੈ, ਦਲਬੀਰ ਸਿੰਘ ਨੂੰ 20 ਲੱਖ, ਵਿਕਰਮ ਸਿੰਘ ਨੂੰ 20 ਲੱਖ। ਇਹ ਸਾਨੂੰ ਡਾਟਾ ਮਿਲਿਆ ਨੈਟ ਤੋਂ।
ਤੇ ਟੈਕਸ ਵੀ ਦੇਣਾ ਹੈ, ਪਿਛਲੇ 2 ਕਰੋੜ ਟੈਕਸ ਭਰਨਾ ਹੈ ਜੇ ਡਿਊ।
3 ਕਰੋੜ।
3 ਕਰੋੜ ਟੈਕਸ ਵੀ ਡਿਊ ਹੈ।
ਹਾਂ, 3 ਕਰੋੜ ਟੈਕਸ ਨਹੀਂ ਭਰਿਆ ਅਜੇ ਤੱਕ ਹੰਸਰਾਜ ਸਾਹਿਬ ਨੇ। ਵੇਖ ਲਓ, ਮੁਹਾਲੀ, ਜਲੰਧਰ, SS ਨਗਰ ਬੜਾ ਇਹਦੀ ਪ੍ਰਾਪਰਟੀ ਹੈ, ਟੋਇਟਾ ਲਈ ਨਵੀਂ ਇਹਨੇ।
ਤੇ ਓਦਾਂ ਫਕੀਰਾਂ ਦੀ ਮੌਜ ਹੈ।
ਮੌਜ ਏ। 52 ਲੱਖ ਦੀ ਗੱਡੀ ਉਹ ਤੇਰੀ, 16 ਕਰੋੜ ਰੁਪਈਆ, ਠੀਕ, ਸਹੀ। ਇਹ ਹੋ ਗਿਆ। ਅੱਛਾ ਜੀ, ਫਿਰ ਅਗਲਾ ਬਾਦਲ ਸਾਹਿਬ ਕੋਲ ਆ ਜਾਓ। ਹਰਸਿਮਰਤ ਕੌਰ ਬਾਦਲ ਵੀ ਖੜੀ ਏ। ਤੇ ਹਾਂ, ਸਭ ਤੋਂ ਅਮੀਰ।
ਸਭ ਤੋਂ ਅਮੀਰ ਕੈਂਡੀਡੇਟ। ਜਿਹੜੇ ਲੱਭੇ ਨੇ।
ਅੱਛਾ, ਜਿਹੜੀਆਂ ਇਹ ਵੋਟਾਂ ਹੋਣੀਆਂ ਨੇ ਨਾ, ਕਈ ਭੈਣਾਂ ਨੂੰ ਨਹੀਂ ਵੀ ਪਤਾ ਹੁੰਦਾ, ਇਹ ਵੋਟਾਂ ਨੇ ਪ੍ਰਧਾਨ ਮੰਤਰੀ ਦੀਆਂ, ਪ੍ਰਧਾਨ ਮੰਤਰੀ ਬਦਲਣਾ ਹੁਣ। ਪਹਿਲਾਂ ਮੋਦੀ ਰਿਹਾ, 10 ਸਾਲ, 5-5 ਸਾਲ ਹੁੰਦੀ ਨਾ, 5 ਸਾਲ ਰਹਿਣਾ ਹੁੰਦਾ। ਦੋ ਵਾਰੀ ਮੋਦੀ ਜਿੱਤ ਗਿਆ ਸੀ ਤੇ ਐਤਕੀ ਹੁਣ ਵੇਖੋ ਕੌਣ ਜਿੱਤਦਾ, ਮੋਦੀ ਜਾਂ ਰਾਹੁਲ ਗਾਂਧੀ। ਤੇ ਜਿਹੜੇ ਸਿਮਰਨਜੀਤ ਸਿੰਘ ਮਾਨ, ਅੰਮ੍ਰਿਤਪਾਲ ਨੇ ਖੜੇ ਹੋਏ ਜਾਂ ਖਹਿਰਾ ਜਾਂ ਜਿੰਨੇ ਵੀ ਨੇ, ਹਰਸਿਮਰਤ ਕੌਰ ਬਾਦਲ, ਕਰਮਜੀਤ ਅਨਮੋਲ, ਇਹ ਹੁੰਦੇ ਨੇ ਐਮਪੀ। ਜਦੋਂ ਇਹ ਜਿੱਤਦੇ ਨੇ ਨਾ, ਇਹ ਜਿਹੜੀ ਪਾਰਟੀ ਦੇ ਜ਼ਿਆਦਾ ਐਮਪੀ ਹੋਣ, ਫਿਰ ਉਹ ਉਹਨਾਂ ਦਾ ਪ੍ਰਧਾਨ ਮੰਤਰੀ ਬਣਦਾ। ਇਦਾਂ ਮਤਲਬ ਕਿ ਸਿਸਟਮ ਹੁੰਦਾ।
ਰਾਹੁਲ ਗਾਂਧੀ ਨੇ ਬਣਨਾ ਹੈ।
ਪਤਾ ਨਹੀਂ ਹੁਣ ਰਾਹੁਲ ਗਾਂਧੀ ਬਣਦਾ ਪ੍ਰਧਾਨ ਮੰਤਰੀ ਕਿ ਉਹਨਾਂ ਦੇ ਸਮਝ ਗੱਲ ਜ਼ਿਆਦਾ ਐਮਪੀ ਕਾਂਗਰਸ ਦੇ ਜਿੱਤਦੇ ਜਾਂ ਬੀਜੇਪੀ ਦੇ ਜ਼ਿਆਦਾ ਐਮਪੀ ਜਿੱਤਦੇ ਨੇ, ਪਤਾ ਲੱਗਦਾ।
ਬਣਨਾ ਹੈ।
ਅੱਛਾ, ਹਰਸਿਮਰਤ ਕੌਰ ਬਾਦਲ ਖੜੀ ਏ ਤੇ ਬਾਦਲ ਪਰਿਵਾਰ ਕੋਲ ਹੈ 198 ਕਰੋੜ ਦੀ ਪ੍ਰਾਪਰਟੀ, 54 ਕਰੋੜ ਲੋਨ ਹੈ, 7 ਕਰੋੜ ਦਾ ਸੋਨਾ ਹੈ, ਬਿਲਡਿੰਗਾਂ ਬੜੀਆਂ ਯਾਰ ਇਹਨਾਂ ਦੇ ਨਾਂ ਤੇ, ਪੈਟਰੋਲ ਪੰਪ, ਓਹ ਮਾਈ ਗੋਡ, ਲਿਸਟ।
ਸਭ ਤੋਂ ਅਮੀਰ ਕੈਂਡੀਡੇਟ ਆਪਾਂ ਸਾਰੇ ਅੱਜ ਦੇਖੇ ਨੇ, ਉਹਨਾਂ ਚ ਸਾਨੂੰ ਇਹੀ ਲੱਭੇ ਨੇ, ਹਰਸਿਮਰਤ ਕੌਰ ਬਾਦਲ ਜੀ।
ਹਰਸਿਮਰਤ ਕੌਰ 198, ਇਹ ਹਰਸਿਮਰਤ ਕੌਰ ਬਾਦਲ ਦੇ ਨਾਂ ਤੇ ਵੇ ਜਿਹੜਾ ਉਹ ਵੇ, ਸੁਖਬੀਰ ਬਾਦਲ ਦੇ ਨਾਂ ਤੇ ਵੱਖਰਾ, ਪ੍ਰਕਾਸ਼ ਸਿੰਘ ਬਾਦਲ ਤੇ ਵੱਖਰਾ, ਉਹ ਵੱਖਰੇ ਨੇ।
ਬੱਚਿਆਂ ਦੇ ਨਾਲ ਵੱਖਰੇ ਹੋਣੇ ਤੇ ਇਹ ਜਿਹੜੇ ਸ਼ੋਅ ਕੀਤੇ ਨੇ, ਕੀ ਪਤਾ ਨਹੀਂ ਕੀਤੇ ਹੋਣੇ ਸ਼ੋਅ ਵੀ।
ਹਾਂ, ਉਹ ਕਿਉਂਕਿ ਵਕੀਲ ਵੀ ਸਲਾਹ ਦਿੰਦੇ ਨੇ ਨਾ, ਇਹਨਾਂ ਦੇ ਵਕੀਲ ਹੁੰਦੇ, ਮੈਨੇਜਰ ਹੁੰਦੇ।